ਕਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਛੱਡਿਆ ਇਹ ਜੀਵ ਨੂੰ ਸਮਝਾਉਣੇ ਦੇ ਵਾਸਤੇ ਏਕਾ ਮਾਈ ਯੁਗਤਵੇਂ ਆਈ ਤੇੰ ਜਿਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲੈ دیਵਾਨ ਜੀਵ ਸੁਭਾਵੇ ਤੇ ਵੇਚ ਲਾਵੇਂ ਜਿਵੇਂ ਹੋਵੇਂ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਮੋਤਾ ਇਹ ਬਣਾਣ ਆਦੇਸ਼ ਇਸੇ ਆਨੇ ਹੀ ਆ ਦੇ ਅਨੀਨ ਅਨਾਹਦ ਜੋਗ ਜੋਗ ਇੱਕੋ ਵੇਲ ਇਸ ਕਰਕੇ ਇੱਕੋ ਪਰਮਾਤਮਾ ਦਾ ਖੇਨ ਹੈ ਕੋਈ ਫਰਕ ਨਹੀਂ ਕਹਿੰਦੇ ਵਿੱਚ ਇਹ ਸਾਡੇ ਅੰਦਰ ਜਿਹੜੇ ਭਲੇ ਕੇਹੀ ਜਾਤਾਂ ਦੇ ਵਰਨਾਂ ਦੇ ਧਰਮਾਂ ਦੇ ਭਲੇਕੇ ਪਾਈ ਜਾਤਾਂ ਵਰਨ ਧਰਮ ਸਾਰੇ ਇਨਸਾਨੇ ਬਣਾਇਆ ਰੱਬ ਨੇ ਕੋਈ ਤਨਮਨੀ ਬਣਾ ਰੱਬ ਨੇ ਕੋਈ ਯਾਦ ਨਹੀਂ ਬਣਾਈ ਰੱਬ ਨੇ ਅਨਸਾਨ ਬਣਾਏ ਹਨ ਅਨਸਾਨਾਂ ਦੇ ਵਿੱਚ ਕੋਈ ਫਰਕ ਨਹੀਂ ਖਾਣਾ ਪੀਣਾ ਪਹਿਨਣਾ ਜੋ ਕੁਝ ਵੀ ਇਨਸਾਨ ਇੱਕੋ ਹੀ ਪਾਣੀ ਪੀਂਦੇ ਇੱਕ ਆਗਨੀਆ ਰੋਟੀਆਂ ਪਕਾ ਖਾਂਦੇ ਆ ਇੱਕੋ ਹੀ ਹਵਾ ਦੇ ਕਾਹਦੇ ਵਿੱਚ ਆਪਾਂ ਧਰਤੀ ਦੀ ਮਾਤਾ ਦੇ ਜੋ ਕੁਝ ਪੈਦਾ ਹੁੰਦਾ ਕੋਈ ਘਾ ਰਹੇ ਆ ਕੋਈ ਫਰਕ ਨਹੀਂ ਆ ਇਸ ਕਰਕੇ ਸਾਡੇ ਜਿਹੜੇ ਜੀਵਾਂ ਦੇ ਮੈਮ ਸੀ ਉਹਨਾਂ ਨੂੰ ਕੱਢਣੀ ਵਾਸਤੇ ਮਹਾਪੁਰਸ਼ਾ ਨੇ ਇਹ ਸਾਨੂੰ ਬਾਣੀ ਦੇ ਵਿੱਚ ਆਪਾਂ ਦੇ ਇਸ ਦਿੱਤਾ ਹਮ ਆਦਮੀ ਹ ਇਕਦਮੀ ਮੋਹਲਤ ਮੋਹਤ ਨਾ ਜਾਣਾ ਇਕਦਮ ਦੀ ਆਦਮੀ ਆ ਆਪਾਂ ਦੇ ਬੜੇ ਬੜੇ ਲੈਂਦੇ ਆ ਇਸ ਕਰਕੇ ਇਹ ਨੂੰ ਸਮਝੀ ਆਪਾਂ ਸਮਝ ਕੇ ਉਸ ਪਰਮਾਤਮਾ ਦੀ ਛਣ ਦੇ ਵਿੱਚ ਜਾਈਏ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ ਉਹਦਾ ਭਜਨ ਕਰਨਾ ਉਸੇ ਬੰਦਗੀ ਆਵਾਜ਼ਿਤ ਕਰੀਏ ਹਰ ਇੱਕ ਨੂੰ ਆਪਣਾ ਰੂਪ ਸਮਝ ਕੇ ਪਿਆਰ ਕਰੀਏ ਸਤਿਕਾਰ ਕਰੀਏ ਇਸ ਕਰਕੇ ਸਾਨੂੰ ਮਹਾਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਅਪਦੇਸ਼ ਇਹਨਾਂ ਕਿ ਗੁਰੂ ਮਹਾਰਾਜ ਲਿਖਣ ਲੱਗੇ ਉਹ ਉਹ ਬਈਲਾ ਏਕਾ ਭਾ ਦੇਤਾ ਇਕ ਉਹਨ ਕਾਰ ਸਤਨਾਮ ਕਰਤਾ ਪਰਖ ਨਰਭਉ ਨਰਮੈਰ ਅਗਨ ਮੂਰਤ ਅਜੂਨੀ ਸੈਭੰ ਸਾਰੇ ਆਦਾ ਇਕੋ ਮਾਲਕ ਹੈ ਕੋਈ ਸਾਨੂੰ ਸਾਰਾ ਪਾਲਣਾ ਕਰ ਰਿਹਾ ਰਜਿਤ ਦੀਨਿਆ ਧਰਤੀ ਦੇ ਤੇ ਭੈਣੇ ਦੋਨੇ ਵਾਤੇ ਐ ਸਭ ਕੁਝ ਮਹਾਰਾਣੀ ਟੇਮ ਟੇਮ ਦੇ ਨਾਲ ਵਰਖਾ ਕਰਦਾ ਸਾਰੇ ਜੀਵਾਂ ਦੀ ਪਾਲਣਾ ਕਰਦਾ ਉਹਦੀ ਛੰਨ ਦੇ ਵਿੱਚ ਆਈਏ ਤਦ ਗੁਰੂ ਦੀ ਓਟ ਲੈ ਲਈਏ ਆਤਮਾ ਲੈ ਲਈਏ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ